ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦਾ ਹਲਕਾ ਫੁਲਕਾ ਟੇਸਟੀ ਜਿਹਾ ਨਾਸ਼ਤਾ। ਬਹੁਤ ਹੀ ਘੱਟ ਤੇਲ ਵਿੱਚ ਇਹ ਨਾਸ਼ਤਾ ਬਣ ਕੇ ਤਿਆਰ ਹੋ ਜਾਂਦਾ ਗਾ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਸੂਜੀ ਦਾ ਹਲਕਾ ਫੁਲਕਾ ਟੇਸਟੀ ਜਿਹਾ ਨਾਸ਼ਤਾ ਬਣਾਉਣਾ ਸ਼ੁਰੂ ਕਰਦੇ ਹਾਂ। ਨਾਸ਼ਤਾ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਸੂਜੀ ਲਈ ਹੈ ਤੇ ਸੂਜੀ ਨੂੰ ਆਪਾਂ ਛਾਣਿਆ ਹੋਇਆ, ਇੱਕ ਕੌਲੀ ਆਪਾਂ ਦਹੀਂ ਲਈ ਆ। ਹੁਣ ਆਪਾਂ ਇੱਕ ਮਿਕਸੀ ਵਾਲਾ ਜੱਗ ਲੈ ਲਾਂਗੇ ਤੇ ਜੱਗ ਦੇ ਵਿੱਚ ਆਪਾਂ ਸੂਜੀ ਨੂੰ ਹੁਣ ਪਾ ਦਾਂਗੇ। ਜੱਗ ਆਪਣੇ ਕੋਲੇ ਛੋਟਾ ਹੈਗਾ, ਜੇ ਤੁਹਾਡੇ ਕੋਲੇ ਵੱਡਾ ਜੱਗ ਆ ਤਾਂ ਤੁਸੀਂ ਇੱਕੇ ਵਾਰੀ ਸਮਾਨ ਪਾ ਲੈਣਾ, ਪਰ ਇਹ ਮੇਰੇ ਕੋਲੇ ਜੱਗ ਛੋਟਾ ਹੈਗਾ ਤੇ ਆਪਾਂ ਦੋ ਵਾਰੀ ਇਹਨੂੰ ਸਮਾਨ ਪੀਸਾਂਗੇ। ਹੁਣ ਆਪਾਂ ਅੱਧੀ ਕੁ ਕੌਲੀ ਸੂਜੀ ਪਾ ਦਾਂਗੇ ਤੇ ਅੱਧੀ ਕੁ ਕੌਲੀ ਆਪਾਂ ਦਹੀਂ ਪਾ ਦਾਂਗੇ। ਹਾਂਜੀ, ਤੇ ਹੁਣ ਥੋੜਾ ਜਿਹਾ ਆਪਾਂ ਪਾਣੀ ਪਾ ਲਾਂਗੇ ਤੇ ਸੂਜੀ ਨੂੰ ਤੇ ਦਹੀਂ ਨੂੰ ਆਪਾਂ ਵਧੀਆ ਪੀਸ ਲਾਂਗੇ। ਹਾਂਜੀ, ਸੂਜੀ ਨੂੰ ਆਪਾਂ ਵਧੀਆ ਜਿਹਾ ਪੀਸ ਲਿਆ ਗਾ ਤੇ ਆਪਾਂ ਦੋ ਵਾਰੀ ਕਰਕੇ ਸੂਜੀ ਨੂੰ ਪੀਸਿਆ ਸੀਗਾ ਤੇ ਹੁਣ ਆਪਾਂ ਇਹ ਬਰਤਨ ਦੇ ਵਿੱਚ ਕੱਢ ਲਾਂਗੇ ਸਾਰਾ ਪੇਸਟ। ਹਾਂਜੀ, ਸੂਜੀ ਦਾ ਆਪਾਂ ਸਾਰਾ ਪੇਸਟ ਕੱਢ ਲਿਆ ਭਾਂਡੇ ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਾਂ ਸੂਜੀ ਨੂੰ ਪੀਸ ਲਿਆ ਗਾ। ਤੇ ਹੁਣ ਆਪਾਂ ਇੱਕ ਚਮਚ ਹੋਰ ਪਾ ਦਾਂਗੇ ਪਾਣੀ ਦਾ, ਜ਼ਿਆਦਾ ਨਹੀਂ ਪਾਉਣਾਗਾ, ਇੱਕ ਚਮਚ ਪਾ ਦਾਂਗੇ ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਦਾਂਗੇ। ਇਸ ਤਰ੍ਹਾਂ ਦਾ ਬੈਟਰ ਚਾਹੀਦਾ ਸੀ ਆਪਾਂ ਨੂੰ ਸੂਜੀ ਦਾ। ਹਾਂਜੀ, ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ। ਆਪਾਂ ਸੂਜੀ ਦੇ ਵਿੱਚ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਸੂਜੀ ਨੂੰ ਆਪਾਂ ਪੰਜ ਕੁ ਮਿੰਟ ਵਾਸਤੇ ਰੈਸਟ ਦਵਾ ਦਾਂਗੇ। ਸੂਜੀ ਆਪਣੀ ਫੁੱਲ ਕੇ ਵਧੀਆ ਸੈੱਟ ਹੋ ਜੂਗੀ ਨਾਸ਼ਤੇ ਵਾਸਤੇ। ਤੇ ਹੁਣ ਥੋੜਾ ਜਿਹਾ ਆਪਾਂ ਮਸਾਲਾ ਵੀ ਤਿਆਰ ਕਰਾਂਗੇ, ਇਹਨੂੰ ਆਪਾਂ ਰੱਖ ਦਾਂਗੇ ਸਾਈਡ ਤੇ। ਹਾਂਜੀ, ਨਾਸ਼ਤੇ ਵਾਸਤੇ ਥੋੜ੍ਹੀਆਂ ਜਿਹੀਆਂ ਆਪਾਂ ਸਬਜ਼ੀਆਂ ਕੱਟੀਆਂ, ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਇੱਕ ਸ਼ਿਮਲਾ ਮਿਰਚ ਬਰੀਕ ਕੱਟੀ, ਇੱਕ ਪਿਆਜ਼ ਬਰੀਕ ਕੱਟਿਆ ਤੇ ਥੋੜਾ ਜਿਹਾ ਆਪਣੇ ਕੋਲੇ ਹੈਗਾ ਹਰਾ ਧਨੀਆ। ਇਹਨਾਂ ਨੂੰ ਆਪਾਂ ਹੁਣ ਇਕੱਠਿਆਂ ਨੂੰ ਮਿਲਾ ਦਾਂਗੇ। ਤੇ ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਮਸਾਲਿਆਂ ਦੇ ਵਿੱਚ ਆਪਾਂ ਪਾ ਦਾਂਗੇ ਥੋੜੀ ਜਿਹੀ ਲਾਲ ਮਿਰਚ ਪਾਊਡਰ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ। ਨਮਕ ਆਪਾਂ ਸੂਜੀ ਦੇ ਵਿੱਚ ਵੀ ਪਾਇਆ ਹੋਇਆ। ਅੱਧਾ ਚਮਚ ਪਾ ਦਾਂਗੇ ਆਪਾਂ ਚਾਟ ਮਸਾਲਾ। ਬਸ ਮਸਾਲੇ ਆਪਾਂ ਇੰਨੇ ਪਾਉਣੇ, ਜ਼ਿਆਦਾ ਮਸਾਲੇ ਨਹੀਂ ਪਾਉਣੇਗੇ। ਜੇ ਤੁਸੀਂ ਜ਼ਿਆਦਾ ਮਸਾਲੇ ਵੀ ਪਾਉਣੇ ਤੁਸੀਂ ਉਹ ਵੀ ਪਾ ਸਕਦੇ ਹੋ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਜੇ ਤੁਸੀਂ ਲਾਲ ਮਿਰਚ ਪਾਊਡਰ ਨਹੀਂ ਵੀ ਪਾਉਣੀ ਤਾਂ ਤੁਸੀਂ ਪੀਸੀ ਕਾਲੀ ਮਿਰਚ ਵੀ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਆਪਾਂ ਪਿਆਜ਼ ਦੇ ਵਿੱਚ ਇਹ ਮਿਕਸ ਕਰਤਾ। ਮਸਾਲੇ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤੇ ਆ ਤੇ ਹੁਣ ਆਪਾਂ ਰੱਖ ਦਾਂਗੇ ਸਾਈਡ ਤੇ। ਹਾਂਜੀ, ਸੂਜੀ ਦਾ ਬੈਟਰ ਵੀ ਆਪਣਾ ਬਣ ਕੇ ਰੈਡੀ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਬਣਾਉਣ ਵਾਸਤੇ ਚੱਲਦੇ ਹਾਂ ਗੈਸ ਨਹੀਂ ਨਾਸ਼ਤਾ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਤਵੇ ਦੇ ਉੱਪਰ ਆਪਾਂ ਥੋੜਾ ਜਿਹਾ ਲਾ ਦਾਂਗੇ ਰਿਫਾਈਂਡ ਤੇਲ। ਸਿਰਫ ਬਹੁਤ ਘੱਟ ਤੇਲ ਵਿੱਚ ਇਹ ਨਾਸ਼ਤਾ ਆਪਾਂ ਬਣਾਵਾਂਗੇ। ਤੇ ਥੋੜਾ ਜਿਹਾ ਆਪਾਂ ਤੇਲ ਲਾਤਾ। ਹੁਣ ਹੁਣ ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ ਤੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ।
ਤੇ ਥੋੜ੍ਹਾ ਜਿਹਾ ਆਪਾਂ ਇਹ ਚਮਚ ਨਾਲ ਫੈਲਾ ਦਾਂਗੇ। ਹੁਣ ਥੋੜ੍ਹਾ ਜਿਹਾ ਆਪਾਂ ਫੈਲਾ ਤਾ ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਮਸਾਲਾ ਤਿਆਰ ਕੀਤਾ ਸੀਗਾ, ਉਹ ਆਪਾਂ ਉੱਪਰ ਹੁਣ ਪਾ ਦਾਂਗੇ। ਥੋੜ੍ਹਾ ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ ਤੇ ਹਲਕਾ ਹਲਕਾ ਆਪਾਂ ਇਹਨਾਂ ਨੂੰ ਨੱਪ ਦਿੰਨੇ ਹੁਣ ਸਬਜ਼ੀਆਂ ਨੂੰ। ਹਾਂਜੀ, ਹੁਣ ਨਾਸ਼ਤੇ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਤੇ ਹੁਣ ਆਪਾਂ ਪਲਟ ਦਿੰਨੇ ਆ। ਥੋੜ੍ਹਾ ਜਿਹਾ ਆਪਾਂ ਗੈਸ ਤੇਜ਼ ਕਰ ਦਿੰਦੇ, ਸਿਰਫ ਨਾਰਮਲ ਜਾਂ ਜ਼ਿਆਦਾ ਨਹੀਂ। ਤੇ ਹਲਕੇ ਹਲਕੇ ਹੁਣ ਖੁਰਚਣੇ ਨੂੰ ਆਪਾਂ ਨੱਪ ਦਿੰਨੇ ਆ। ਕਿਸੇ ਵੀ ਟਾਈਮ ਇਹ ਨਾਸ਼ਤੇ ਨੂੰ ਤੁਸੀਂ ਬਣਾ ਸਕਦੇ ਹੋ, ਸਵੇਰ ਦੇ ਟਾਈਮ ਤੇ ਵੀ ਬਣਾ ਸਕਦੇ ਹੋ, ਤੁਸੀਂ ਦੁਪਹਿਰੇ ਵੀ ਬਣਾ ਸਕਦੇ ਹੋ। ਜਦੋਂ ਵੀ ਤੁਹਾਡਾ ਮਨ ਕਰਦਾ ਕੋਈ ਹਲਕਾ ਫੁਲਕਾ ਨਾਸ਼ਤਾ ਖਾਣ ਨੂੰ, ਤਾਂ ਤੁਸੀਂ ਇਹ ਰੈਸਪੀ ਬਣਾ ਸਕਦੇ ਹੋ। ਬਹੁਤ ਘੱਟ ਤੇਲ ਵਿੱਚ ਇਹ ਰੈਸਪੀ ਬਣ ਕੇ ਤਿਆਰ ਹੁੰਦੀ ਆ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਗਾ। ਹਾਂਜੀ, ਨਾਸ਼ਤੇ ਨੂੰ ਆਪਾਂ ਵਧੀਆ ਫਰਾਈ ਕਰ ਲਿਆ ਗਾ, ਦੋਨੇ ਪਾਸਿਓਂ ਵਧੀਆ ਸੇਕ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਕ ਕੇ ਤੇ ਰੱਖ ਦਿੰਨੇ ਆ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਥੋੜ੍ਹਾ ਜਿਹਾ ਲਾ ਦਾਂਗੇ ਆਪਾਂ ਹੁਣ ਤਵੇ ਦੇ ਉੱਪਰ ਤੇਲ। ਇੱਕ ਕੜਛੀ ਬੈਟਰ ਦੀ ਭਰ ਕੇ ਤੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ। ਤੇ ਇਸ ਤਰ੍ਹਾਂ ਆਪਾਂ ਫੈਲਾ ਦਾਂਗੇ। ਤੇ ਹੁਣ ਆਪਾਂ ਸਬਜ਼ੀਆਂ ਪਾ ਦਾਂਗੇ ਤੇ ਹਲਕਾ ਜਿਹਾ ਆਪਾਂ ਸਬਜ਼ੀਆਂ ਨੂੰ ਨੱਪ ਦਾਂਗੇ। ਜਦੋਂ ਫਿਰ ਆਪਾਂ ਪਾਸਾ ਪਲਟਦੇ ਹਾਂ ਨਾ, ਸਬਜ਼ੀਆਂ ਫਿਰ ਉਹ ਵਿੱਚੋਂ ਨਹੀਂ ਨਿਕਲਦੀਆਂ, ਇਸ ਤਰ੍ਹਾਂ ਵਿੱਚ ਹੀ ਦਬੀਆਂ ਰਹਿਣਗੀਆਂ। ਹੁਣ ਥੋੜ੍ਹਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਆਪਾਂ ਇਹ ਨਾਸ਼ਤਾ ਬਣਾਇਆ ਗਾ। ਤੇ ਗੈਸ ਕਰਤਾ ਆਪਾਂ ਬੰਦ। ਹਾਂਜੀ, ਨਾਸ਼ਤੇ ਦੇ ਨਾਲ ਆਪਾਂ ਟਮਾਟਰਾਂ ਦੀ ਸੌਸ ਰੱਖਤੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਸੌਫਟ ਨਾਸ਼ਤਾ ਆਪਣਾ ਬਣ ਕੇ ਤਿਆਰ ਹੋਇਆ ਗਾ ਤੇ ਬਹੁਤ ਹੀ ਘੱਟ ਤੇਲ ਵਿੱਚ ਇਹ ਨਾਸ਼ਤਾ ਬਣਾਇਆ ਗਾ। ਸਿਰਫ ਦਸ ਕੁ ਮਿੰਟ ਲੱਗੇ ਨਾਸ਼ਤਾ ਬਣਾਉਣ ਤੇ। ਤੇ ਤੁਸੀਂ ਦੇਖ ਸਕਦੇ ਹੋ, ਹੁਣ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਹੈ ਕਿੰਨਾ ਸੌਫਟ ਨਾਸ਼ਤਾ ਬਣਿਆ ਗਾ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।